ਨਾ ਰਾਜਵਲੀ ਜੀ। ਘਟਨਾ ਇਹ ਵਾਪਰੀ ਕਿ ਰਾਤ ਪੌਣੇ ਬਾਰਾਂ ਵਜੇ ਸਾਡਾ ਜਿਹੜਾ ਅ, ਭਤੀਜਾ, ਇਹਨਾਂ ਦਾ ਪਰਿਵਾਰ ਅ, ਸੁੱਤਾ ਸੀ ਅੰਦਰ, ਤੇ ਪੌਣੇ ਬਾਰਾਂ ਵਜੇ ਅ, ਤਕਰੀਬਨ ਬਾਰਾਂ ਵਜੇ ਦਾ ਟਾਈਮ, ਥੋੜਾ ਘੱਟ ਸੀ ਟਾਈਮ, ਪੰਜ ਦਸ ਮਿੰਟ, ਤੇ ਕੋਈ ਵਿਅਕਤੀ ਆ ਕੇ ਤੇ ਇਹਨਾਂ ਨੇ ਇਸ ਜੱਗ ਦੇ ਨਾਲ, ਦੋ ਜੱਗ ਸੀ ਇਹਨਾਂ ਕੋਲ, ਤੇ ਤੇਜ਼ਾਬ ਸੁੱਟ ਕੇ ਜਦੋਂ ਅ, ਕੁੜੀ ਦੇ ਲੱਤਾਂ ਤੇ ਇਦਾਂ, ਇੱਕ ਬੱਚਾ ਛੋਟਾ, ਕੀ ਨਾ ਬੱਚਾ ਉਹਦਾ ਫਰਿਆਦ, ਬੱਚਾ ਸੱਤਾਂ ਮਹੀਨਿਆਂ ਦਾ, ਉਹ ਵੀ ਸੜ ਗਿਆ ਇੱਥੋਂ, ਸਾ- ਪੈਰ ਪੂਰ ਸੜ ਗਏ ਸਾਰੇ, ਤੇ ਜਿਹੜੀ ਕੁੜੀ ਉਹਦਾ ਬਹੁਤ ਮੰਦਾ ਹਾਲ ਹੈ। ਇਹ ਸੱਤ ਅੱਠ ਮੈਂਬਰ ਘਰ ਦੇ। ਨੁਕਸਾਨ ਬਹੁਤ ਹੋਇਆ ਜੀ, ਨੁਕਸਾਨ ਕੁੜੀ ਦਾ ਤਾਂ ਬਹੁਤ ਮੰਦਾ ਹਾਲ ਹੈ, ਹਸਪੀਟਲ ਹੈ ਘੁਮਾਣ।
ਕਿੰਨੇ ਜਣੇ ਜ਼ਖਮੀ ਹੋਏ?
ਦੋ, ਮਾਂ ਤੇ ਉਹਦਾ ਬੱਚਾ ਛੋਟਾ।
ਕੁੜੀ ਦਾ ਨਾਂ ਗੱਗੂ ਹੈ।
ਕੁੜੀ ਦੇ ਨਾਂ ਗੱਗੂ ਹੈ ਤੇ ਮੁੰਡੇ ਦੇ ਨਾਂ ਫਰਿਆਦ।
ਅੱਛਾ ਜੀ।
ਇਹ ਜਿਹੜਾ ਕੋਲਾ, ਇਹ ਕਿਹਦਾ ਕਿਹਦਾ ਘਰ ਹੈ?
ਇਹ ਬਸ਼ੀਰ ਦਾ, ਇਹਦੇ ਡੈ- ਜਿਹੜਾ ਮੇਰਾ ਭਰਾ ਉਹਦਾ ਨਾਂ ਬਸ਼ੀਰ, ਮੁੰਡੇ ਦੇ ਨਾਂ ਚਾਂਦੀ, ਉਹਦੇ ਘਰ ਵਾਲੀ। ਹਾਂਜੀ, ਪਿੰਡ ਚੌਲ ਚੱਕ।
ਇਹ ਕਾਰਵਾਈ ਕਰਾਈ ਕੋਈ?
ਤੇ ਪੁਲਿਸ
ਨਹੀਂ, ਰਾਤ ਫੋਨ ਲਾਏ ਪੁਲਿਸ ਨੂੰ, ਘੁਮਾਣ ਉੱਥੇ ਹਸਪੀਟਲ ਗਏ, ਇੱਥੇ ਨਹੀਂ ਅਜੇ ਮੌਕਾ ਵੇਖਣ ਨਹੀਂ ਆਏ।
ਇੱਥੇ ਕੋਈ ਪ- ਪਹੁੰਚਿਆ ਜੀ?
ਉਦੋਂ ਹੀ ਉਦੋਂ ਹੀ ਗੱਲ ਆਤਾ ਕੁਲਵੰਤ ਵੀਰ ਨੂੰ।
ਨਹੀਂ, ਰਾਤ ਪੌ ਸਾਢੇ ਬਾਰਾਂ ਵਜੇ ਅਸੀਂ ਥਾਣੇ ਗਏ, ਉਹਨਾਂ ਨੇ ਰ- ਦਰਖਾਸਤ ਮਾੜੀ ਮੋਟੀ ਲਿਖੀ, ਅਜੇ ਤੱਕ ਆਏ ਨਹੀਂ।
ਹਸਪੀਟਲ ਤੋਂ ਹੋ ਕੇ ਗਏ ਕਿਤੇ ਮਾਰ ਕੇ?
ਹਾਂਜੀ, ਹਸਪੀਟਲ ਆਏ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਦਾ ਇਲਾਜ ਚੱਲਣ ਡਿਆ, ਕਹਿੰਦੇ ਕੋਈ ਗੱਲ ਨਹੀਂ, ਇਲਾਜ ਕਰਦੇ, ਹੌਸਲਾ ਹੀ ਦਿੱਤਾ ਉਹਨਾਂ ਨੇ। ਅਸੀਂ ਮੰਗ ਇਹ ਚਾਹੁੰਦੇ ਹਾਂ ਜਿਹੜੇ ਬੰਦੇ ਇਹਨਾਂ ਨੂੰ ਲੱਭਿਆ ਜਾਏ, ਕੈਮਰੇ ਚੈੱਕ ਕਰਾਏ ਜਾਣ, ਜਿਹੜੇ ਇੱਥੇ ਲਾਗੇ ਘੁਮਾਣਾ ਵਿੱਚ ਤੇਜ਼ਾਬ ਵਾਲੀਆਂ ਦੁਕਾਨਾਂ, ਉੱਥੇ ਪੁੱਛਿਆ ਜਾਵੇ ਵੀ ਕਿਸੇ ਨੇ ਤੇਜ਼ਾਬ ਖਰੀਦਿਆ ਕਿਸੇ ਨੇ, ਕਿਉਂਕਿ ਡੇਅਰੀਆਂ ਵਾਲੇ ਤੇ ਤਕਰੀਬਨ ਤੇਜ਼ਾਬ ਖਰੀਦਦੇ, ਜਿਹੜਾ ਆਮ ਬੰਦਾ ਜਿਹੜਾ ਖਰੀਦਣ ਵਾਲਾ ਉਹਨੇ ਤੇ ਕਿਸੇ ਵਜ੍ਹਾ ਤੋਂ ਖਰੀਦਿਆ ਹੋਊਗਾ। ਕੈਮਰੇ ਚੈੱਕ ਕਰਾਏ ਜਾਣ ਵੀ ਕਿਹੜੇ ਕਿੱਧਰੋਂ ਆਏ, ਕਿੱਧਰ ਗਏ। ਬਾਕੀ ਇਹ ਸ- ਅਸੀਂ ਇੰਨਾ ਹੀ ਵੇਖਿਆ, ਸਾਨੂੰ ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ। ਹਾਂ, ਪੰਜ ਛੇ ਬੰਦੇ ਨੱਠਦੇ ਜ਼ਰੂਰ ਵੇਖੇ ਹਨੇਰੇ ਵੇ ਪਤਾ ਨਹੀਂ ਲੱਗਾ, ਕਿਉਂ ਇੱਥੇ ਲਾਈਟ ਵੀ ਹੈ ਨਹੀਂ, ਲਾਈਟ ਦਾ ਪ੍ਰਬੰਧ ਵੀ ਹੈ ਨਹੀਂਗਾ, ਹਨੇਰਾ ਸੀ ਬਹੁਤ।
ਬਾਹਰ ਜਦੋਂ ਭਤੀਜ ਨੇ ਵੇਖੀ,
ਧੁੰਦ ਵੀ ਬੜੀ ਸੀ।
ਚਾਰ ਪੰਜ ਬੰਦੇ ਸੀ, ਚਾਰ ਪੰਜ ਬੰਦੇ ਸੀ ਤਕਰੀਬਨ।
ਪੰਜ ਸੱਤ ਬੰਦੇ
ਬਾਕੀ ਕੀ ਪਤਾ ਬਾਹਰ ਕਿੰਨੇ ਸੀ ਕਿੰਨੇ ਨਹੀਂ।
ਬਾਹਰ ਜਦੋਂ ਵੇਖੇ ਸੀ ਭੱਜੇ।
ਠੀਕ।
ਆਹ ਦੇਖੋ, ਆਹ ਮੁੰਡੇ ਦਾ ਕੀ ਬਣਿਆ ਦੇਖੋ, ਅਜੇ ਮੂੰਹ ਢੱਕੇ ਹੀ ਨਹੀਂ, ਕੰਮ ਖਰਾਬ ਹੋ ਜਾਂਦਾ। ਦੇਖੋ, ਇਹ ਕੱਪੜਿਆਂ ਦੇ ਹਾਲਾਤ ਤੁਸੀਂ ਵੇਖੀ ਕਿ ਸਾਰੇ ਕੱਪੜੇ ਕੁੱਪੜੇ ਸੜ ਗਏ, ਤੇ ਰੱਬ ਦੀ ਕਿਰਪਾ ਹੋਈ ਕਿ ਜਿਹੜੇ ਸਰਦੀ ਦਾ ਮੌਸਮ ਸੀ, ਬੱਚਿਆਂ ਨੇ ਮੂੰਹ ਢੱਕੇ ਸੀ, ਨਹੀਂ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਬੱਚੇ ਉਸੇ ਵੇਲੇ ਖਤਮ ਹੋ ਜਾਣੇ, ਜਿਹੜੀ ਹਾਲਾਤ ਉਹਨਾਂ ਨੇ ਕੀਤੀ।